ਹਾਂਜੀ, ਮੇਰਾ ਨਾਮ ਸੁਭਾਸ਼ ਚੰਦਰ ਆ ਤੇ ਮੈਂ ਬਾਈਪਾਸ ਚੌਂਕ ਤੇ ਮਕੈਨਿਕ ਹੈਗਾ। ਜਦੋਂ ਇਹ ਗੱਡੀ ਪਲਟ ਕੇ ਜਦੋਂ ਥੱਲੇ ਡਿੱਗੀ ਤੇ ਖੜਾਕ ਕਰਕੇ ਸਾਨੂੰ ਪਤਾ ਲੱਗਾ ਤੇ ਆਪਾਂ ਭੱਜ ਕੇ ਆਏ ਤੇ ਭੱਜ ਕੇ ਫਿਰ ਇਹਨਾਂ ਨੂੰ ਬਾਹਰ ਕੱਢਿਆ ਦੋਵੇਂ ਜੀਆਂ ਨੂੰ ਤੇ ਪਾਣੀ ਪੂਣੀ ਪਿਆਇਆ ਤੇ ਫਿਰ ਐਂਬੂਲੈਂਸ ਨੂੰ ਫੋਨ ਕੀਤਾ ਤੇ ਐਂਬੂਲੈਂਸ ਮੌਕੇ ਤੇ ਆ ਕੇ ਇਹਨਾਂ ਦਾ ਟਰੀਟਮੈਂਟ ਕੀਤਾ ਤੇ ਇਹ ਫਿਰ ਹਸਪੀਟਲ ਲੈ ਗਏ ਆ।
ਕਿਹੋ ਜਿਹੀ ਹਾਲਤ ਉਹਨਾਂ ਦੋਨਾਂ ਦੀ?
ਹਾਲਤ ਤੇ ਬਿਲਕੁਲ ਠੀਕ ਹੈਗੀ ਆ, ਸੱਟਾਂ ਸੁੱਟਾਂ ਲੱਗੀਆਂ ਆ, ਸੱਟਾਂ ਤੇ ਲੱਗੀਆਂ ਜੇ, ਬਲੱਡ ਡਿੱਗਦਾ ਪਿਆ ਸੀ ਦੋਵਾਂ ਜੀਆਂ ਦਾ। ਤੇ ਬਾਅਦ ਦੇ ਵਿੱਚ ਫਿਰ ਹਸਪੀਟਲ ਲੈ ਕੇ ਗਏ ਤੇ ਭਾਈ ਨਹੀਂ ਹੁਣ ਪਤਾ ਨਹੀਂ ਕੀ ਕਹਿੰਦੇ ਕੀ ਨਹੀਂ ਕਹਿੰਦੇ।
ਕੱਢਣ ਦੀ ਕਿੰਨੀ ਕੁ ਔਖ ਹੋਈ ਫਿਰ ਗੱਡੀ?
ਭਾਈ ਨਹੀਂ, ਕੱਢਣ ਤੇ ਕੋਈ ਜ਼ਿਆਦਾ ਨਹੀਂ ਔਖਾ ਆ ਭਾਈ, ਦਰਵਾਜ਼ੇ ਦੋਵੇਂ ਖੁੱਲ ਗਏ ਸੀ।
ਉਦਾਂ ਠੀਕ ਠਾਕ ਸੀ?
ਹਾਂਜੀ, ਦੋਵੇਂ ਠੀਕ ਠਾਕ ਸੀ। ਹਾਂਜੀ, ਆਪੇ ਉਤਰੇ ਸੀ।
ਪੁਲਿਸ ਕਿੰਨੇ ਦੇਰ ਬਾਅਦ ਆਈ?
ਪੁਲਿਸ ਤੇ ਮੇਰੇ ਹਿਸਾਬ ਨਾਲ ਬਾਅਦ ਵਿੱਚ ਆ ਗਈ, ਜਦੋਂ ਫੋਨ ਕੀਤਾ, ਬੰਦਿਆਂ ਦਾ ਇਕੱਠ ਹੋਇਆ ਤੇ ਬਾਅਦ ਵਿੱਚ ਪੁਲਿਸ ਵੀ ਆ ਗਈ ਮੌਕੇ ਤੇ ਆ ਕੇ SHO ਸਾਹਿਬ ਨੇ ਕਰ ਲਿਆ।
ਕੀ ਗੱਲ ਹੋਈ ਹੈ?
ਇਹ ਪਤਾ ਲੱਗਾ ਜੀ ਹੁਣ ਇੱਕ ਇਨਸੀਡੈਂਟ ਹੋਇਆ ਵਾ, Endeavor ਗੱਡੀ ਜਿਹੜੀ ਨਾ ਪੁਲ ਦੇ ਉੱਪਰੋਂ ਪਤਾ ਲੱਗਾ ਵੀ ਨੀਚੇ ਡਿੱਗ ਗਈ ਆ।
ਸਰ, ਕੀ ਕੁਝ ਪਤਾ ਲੱਗਾ ਕੀ ਕਾਰਨ ਬਣਿਆ ਜਿਹੜਾ ਡਿੱਗਣ ਦਾ?
ਕਾਰਨ ਹੁਣ ਪਤਾ ਕਰਦੇ ਹਾਂ ਜੀ, ਹਸਪਤਾਲ ਤੋਂ ਜਾ ਕੇ ਪਤਾ ਕਰਦੇ ਹਾਂ ਜੀ।
ਕਿੰਨੇ ਕੁ ਬੰਦੇ ਸਵਾਰ ਹੈਗੇ ਵਿੱਚ?
ਦੋ ਦੱਸਦੇ ਆ ਜੀ, ਬਾਕੀ ਪਤਾ ਕਰਦੇ ਆ ਜੀ ਕਿੰਨੇ ਬੰਦੇ।
ਸਰ, ਗੱਡੀ ਕਿਹੜੀ ਜਗ੍ਹਾ ਤੋਂ ਆ ਰਹੀ ਸੀ?
ਇਹ ਉਹਨਾਂ ਕੋਲ ਪਤਾ ਲੱਗੂਗਾ ਜੀ ਕਿੱਥੋਂ ਆ ਰਹੀ ਜੀ।
ਸਰ, ਜਾਨ ਮਾਲ ਦਾ ਨੁਕਸਾਨ ਤਾਂ ਨਹੀਂ ਹੋਇਆ?
ਜਾ ਕੇ ਪਤਾ ਲੱਗੇਗਾ ਜੀ, ਉਹ ਦਾਖਲ ਹੈ ਜੀ, ਉੱਥੋਂ ਫਿਰ ਪਤਾ ਕਰਦੇ ਆ, ਕਹਿੰਦੇ ਠੀਕ ਹੈ ਹਾਲ ਦੀ ਘੜੀ।
ਠੀਕ।
ਆਪਣਾ?
ਮੇਰਾ ਨਾਮ ਆਕਾਸ਼ਦੀਪ ਜੀ।
ਤੇ ਭਾਜੀ, ਗੱਡੀ ਕਿੰਨਾ ਦੀ ਸੀ?
ਵੱਡੇ ਭਰਾ ਹੋਣਾਂ ਦੀ।
ਤੇ ਕਿੱਥੋਂ ਆ ਰਹੇ ਸੀ?
ਇਹ ਪਿੰਡੋਂ ਹੀ ਆਉਣ ਡੇ।
ਤੇ ਕਿੱਥੇ ਜਾ ਰਹੇ ਸੀ?
ਇਹ ਰਣਜੀਤ ਐਮ ਨੂੰ ਆਉਣਾ ਸੀ ਇਹਨਾਂ।
ਤੁਹਾਡੇ ਵੱਲ ਹੀ ਆ ਰਹੇ ਸੀ?
ਹਾਂਜੀ।
ਹਾਂਜੀ, ਤੇ ਕੀ ਹੋ ਕਿੱਦਾਂ ਗਿਆ ਇਹ, ਕਿੱਦਾਂ ਹੋਇਆ?
ਇਹ ਗੱਡੀ ਦਾ ਕੰਟਰੋਲ ਮਿਸ ਹੋ ਗਿਆ ਜੀ ਤੇ ਇਦਾਂ ਹੀ ਕਹਿ ਲਓ ਕਿ ਪਤਾ ਨਹੀਂ ਲੱਗਾ ਕੀ ਬਣਿਆ ਕੀ ਨਹੀਂ। ਹਮ ਤੇ ਆਪ ਅਸੀਂ ਮੌਕੇ ਤੇ ਪਹੁੰਚੇ ਆ, ਬਾਕੀ ਬ੍ਰਦਰ ਹੁਣੀ ਵੱਡੇ ਲੈ ਕੇ ਗਏ ਹਸਪੀਟਲ ਉਹਨਾਂ ਨੂੰ।
ਸਰ, ਕਿੰਨੇ ਮੈਂਬਰ ਹੈਗੇ ਸੀ ਗੱਡੀ?
ਦੋ ਜਣੇ ਸੀ।
ਤੇ ਉਹਨਾਂ ਦਾ ਬਚਾਅ ਜੇ?
ਹਾਂ। ਪੂਰੇ ਬਚਾਅ।
ਕਿਸੇ ਤਰ੍ਹਾਂ ਦਾ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਾ ਨਾ ਨਾ, ਰੱਬ ਰੱਖ ਗਏ ਆ, ਇੰਨਾ ਹੀ ਬੜਾ ਜੀ।
ਠੀਕ।
ਇਹ ਉਧਰੋਂ ਗੱਡੀ ਆਈ ਆ, ਸਿੱਧੀ ਆਉਣ ਡਈ ਤੇ ਉਧਰੋਂ ਪਲਟੀਆਂ ਜਿਹੜੀਆਂ ਵੱਜਦੀਆਂ, ਥੱਲੇ ਆਣ ਕੇ ਗਿਰ।
ਕਿਹੜੀ ਜਗ੍ਹਾ ਦੇ ਉੱਤੇ?
ਇਹ ਪੁਲ ਤੋਂ ਥੱਲੇ।
ਮਜੀਠਾ ਰੋਡ ਤੇ?
ਮਜੀਠਾ ਰੋਡ ਤੇ, ਹਾਂਜੀ ਹਾਂਜੀ।
ਸਰ, ਕਿਹੜੀ ਗੱਡੀ ਸੀ?
Endeavor ਗੱਡੀ ਆ।
ਤੇ ਜਿਹੜੇ ਵਿੱਚ ਬੈਠੇ ਸੀ ਸਵਾਰੀਆਂ ਦਾ, ਉਹ ਕਿੱਥੇ ਜੇ?
ਉਹ ਹਸਪਤਾਲ ਗਏ ਆ ਜੀ, ਉਹਨਾਂ ਦਾ ਬਚਾਅ ਹੋ ਗਿਆ, ਹਸਪੀਟਲ ਲੈ ਗਏ।
ਠੀਕ ਹੈ, ਤੇ ਬਚਾਅ ਵਾ ਉਹਨਾਂ ਦਾ?
ਹਾਂ, ਬਚਾਅ ਆ ਜੀ ਉਹਨਾਂ ਦਾ।
ਤੇ ਕੋਈ ਐਕਸੀਡੈਂਟ ਹੋਇਆ? ਗੱਡੀ ਆਪਣੇ ਆਪ ਬੈਲੈਂਸ ਆਪਣੇ ਆਪ ਬੈਲੈਂਸ ਖੋ ਕੇ ਡਿੱਗ ਗਈ ਆ?
ਨਹੀਂ, ਆਪਣੇ ਆਪ ਆਈ ਹੈ ਜੀ ਬੈਲੈਂਸ। ਹਾਂਜੀ ਹਾਂਜੀ।
ਕਿਸੇ ਗੱਡੀ ਨੇ ਹਿੱਟ ਤੇ ਨਹੀਂ ਕੀਤਾ?
ਨਹੀਂ, ਹਿੱਟ ਨਹੀਂ ਕੀਤਾ ਜੀ।
ਸਰ, ਕਿੰਨੇ ਕੁ ਵਜੇ ਦਾ ਟਾਈਮ ਸੀ, ਕੁਝ ਪਤਾ ਲੱਗਾ?
ਆਹ ਪੌਣਾ ਕੁ ਘੰਟੇ ਦੀ ਪਹਿਲਾਂ ਦੀ ਗੱਲ ਹੈ।
ਸਰ, ਕਿੰਨੇ ਮੈਂਬਰ ਹੈਗੇ ਸੀ ਕੋਈ?
ਦੋ ਮੈਂਬਰ ਦੱਸਦੇ ਆ ਜੀ।
ਲਾਓ ਫੋਨ।
ਹਾਂਜੀ।
ਠੀਕ ਹੈ, ਠੀਕ ਹੈ।
ਇੱਕ ਮਿੰਟ।